ਕੁਝ ਮਹੀਨੇ ਪਹਿਲਾਂ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਤੇ ਦੇਰ ਰਾਤ ਨੂੰ ਕੁਝ ਨੌਜਵਾਨਾਂ ਦਾ ਝਗੜਾ ਹੁੰਦਾ, ਤਾਂ ਝਗੜਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਉਸ ਦੇ ਵਿੱਚ ਗੋਲੀਆਂ ਤੱਕਨ ਚੱਲ ਜਾਂਦੀਆਂ ਨੇ। ਤਾਂ ਸੀਸੀਟੀਵੀ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਤਾਂ ਹਰਮਨ ਨਾਮ ਦੇ ਨੌਜਵਾਨ ਨੂੰ ਗੋਲੀ ਲੱਗਣ ਕਾਰਨ ਜਿਹੜੀ ਆ ਮੌਤ ਹੋ ਜਾਂਦੀ ਹੈ। ਤਾਂ ਫਿਲਹਾਲ ਉਸ ਮਾਮਲੇ ਦੇ ਵਿੱਚ ਥਾਣਾ ਬੀਟਵਿੰਡ ਦੀ ਪੁਲਿਸ ਦੇ ਵੱਲੋਂ ਪਹਿਲਾਂ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕਰ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ, ਤਾਂ ਦੇਰ ਰਾਤ ਇੱਕ ਨੌਜਵਾਨ ਨੂੰ ਉਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਤਾਂ ਪੂਰੀ ਜਾਣਕਾਰੀ ਦੇ ਲਈ ਗੱਲਬਾਤ ਵੀ ਕਰਦੇ ਹਾਂ, ਤਾਂ ਸਾਡੇ ਨਾਲ ਨੇ ਬੀੜਵਿੰਡ ਦੇ ਐਸਐਚਓ ਸੁਖਬੀਰ ਸਿੰਘ ਜੀ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ, ਪਹਿਲਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ ਗਿਆ, ਤਾਂ ਇਹ ਜਿਹੜਾ ਨੌਜਵਾਨ ਹੈ ਇਹਨੂੰ ਕਿੱਥੋਂ ਹੁਣ ਗ੍ਰਿਫਤਾਰ ਕੀਤਾ ਗਿਆ ਜੀ?
ਜੀ ਤੁਹਾਨੂੰ ਯਾਦ ਹੋਣਾ, ਅੱਜ ਤੋਂ ਪੂਰਾ ਇੱਕ ਸਾਲ ਪਹਿਲਾਂ ਮਿਤੀ ਪੰਜ ਦੋ ਦੋ ਹਜ਼ਾਰ ਚੌਵੀ ਨੂੰ ਇੱਥੇ ਇੱਕ ਬੜਾ ਸਨਸਨੀਖੇਜ ਕਤਲ ਹੋਇਆ ਸੀ ਪਤੰਗਬਾਜ਼ੀ ਨੂੰ ਲੈ ਕੇ। ਉਹਦੇ ਮੌਕੇ ਤੇ ਪੰਜ ਬੰਦਿਆਂ ਦਾ ਨਾਂ ਜਿਹੜਾ ਸੀਗਾ ਬਾਈ ਨੇਮ ਜਿਹੜਾ ਮੁਕੱਦਮਾ ਦਰਜ ਹੋਇਆ ਸੀ ਅੰਡਰ ਸੈਕਸ਼ਨ ਤਿੰਨ ਸੌ ਦੋ, ਤੇ ਉਦੋਂ ਫੌਰੀ ਕਾਰਵਾਈ ਕਰਦੇ ਹੋਏ ਤਿੰਨ ਚਾਰ ਬੰਦੇ ਮੌਕੇ ਤੇ ਫੜ ਲਏ ਸੀਗੇ, ਫਿਰ ਬਾਕੀ ਹੋਰੇ ਟਾਈਮ ਟੂ ਟਾਈਮ ਜਿਹੜੇ ਬੰਦੇ ਗ੍ਰਿਫਤਾਰ ਹੋ ਗਏ। ਉਹਨਾਂ 'ਚ ਇੱਕ ਮੁਲਜ਼ਮ ਰਹਿੰਦਾ ਸੀ ਪਰਵਿੰਦਰ ਸਿੰਘ ਬੇਦੀ, ਜਿਹੜਾ ਮੇਨ ਕਲਪਰੇਟ ਸੀ, ਸਾਰੀ ਸਾਜ਼ਿਸ਼ ਕਰਤਾ ਤੇ ਸਾਰਾ ਕਤਲ ਦਾ ਜਿਹੜਾ ਮੁੱਖ ਸਰਗਨਾ ਸੀਗਾ ਉਹ ਪਰਵਿੰਦਰ ਸਿੰਘ ਬੇਦੀ ਸੀ। ਉਹਨੂੰ ਹੁਣ ਅੱਜ ਪਰਸੋਂ ਜਿਹੜਾ ਸੀਗਾ ਉਹ ਏਅਰਪੋਰਟ ਤੇ ਸੀਗਾ, Dubai ਦੀ ਫਲਾਈਟ ਲੈ ਰਿਹਾ ਸੀ, ਉੱਥੋਂ ਉਹਨੂੰ ਗ੍ਰਿਫਤਾਰ ਕਰ ਲਿਆ ਸੀ।
ਤਾਂ ਸਰ, ਪਤਾ ਲੱਗਾ ਕਿ ਇੰਨਾ ਸਮਾਂ ਇਹ ਨੌਜਵਾਨ ਕਿਹਦੇ ਕੋਲ ਉੱਥੇ ਰਿਹਾ ਜੀ?
ਇਹ ਜੀ ਸਾਰਾ ਥੋਰੋਲੀ ਹੁਣ ਕੀਤਾ ਜਾ ਰਿਹਾ, ਬੰਦਾ ਹੁਣ ਰਿਮਾਂਡ ਤੇ ਸਾਡੇ ਕੋਲੋਂ। ਰਿਮਾਂਡ ਦੌਰਾਨ ਇਹਦੇ ਮੌਕੇ ਤੇ ਵਰਤਿਆ ਗਿਆ ਜਿਹੜਾ ਪਿਸਟਲ ਆ ਉਹ ਵੀ ਬਰਾਮਦ ਕਰ ਲਿਆ ਗਿਆ। ਕੱਲ੍ਹ ਇਹਨੇ ਇਨਕਸ਼ਾਫ ਕਰ ਲਿਆ ਸੀਗਾ, ਉਹ ਪਿਸਟਲ ਅੱਜ ਇਹਨੇ ਮਾਰਨਿੰਗ ਇਹਨੇ ਰਿਕਵਰ ਕਰਵਾਤਾ ਸਾਡੇ ਤੋਂ। ਤੇ ਹੁਣ
ਤਾਂ ਸਰ, ਇਹਦੇ ਵੱਲੋਂ ਕਿੰਨੀਆਂ ਗੋਲੀਆਂ ਉੱਥੇ ਚਲਾਈਆਂ ਗਈਆਂ ਨੇ ਮੌਕੇ ਤੇ?
ਇਹ ਤੋਂ ਕਾਫੀ ਫਾਇਰਿੰਗ ਕੀਤੀ ਗਈ ਸੀ ਜੀ ਇਹਨਾਂ ਵੱਲੋਂ, ਇਹ ਤਿੰਨ ਚਾਰ ਸਾਥੀ ਸੀਗੇ, ਇਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਸੀ, ਉਹ ਤੋਂ ਖੋਲ ਵੀ ਮਿਲੇ ਸੀਗੇ ਤੇ ਪਿਸਟਲ ਜਿਹੜਾ ਇਹਦਾ ਸੀ ਉਹ ਮੌਕੇ ਤੇ ਚੱਲਿਆ ਸੀਗਾ ਤੇ ਇਹਦੀ ਗੋਲੀ ਨਾਲ ਹੀ ਉਹ ਜਿਹੜਾ ਬੰਦਾ ਬੰਦਾ ਤਸਦੀਕ ਹੋਇਆ ਸੀਗਾ ਤੇ ਹੁਣ ਅੱਗੇ ਫਰਦਰ ਕੀਤੀ ਜਾ ਰਹੀ ਹੈ ਕਾਰਵਾਈ।
ਤਾਂ ਸਰ, ਜੇਕਰ ਅਸੀਂ ਗੱਲ ਕਰੀਏ, ਇਹਨਾਂ ਦੇ ਵੱਲੋਂ ਪੰਜਾਬ ਪੁਲਿਸ ਦੇ ਮੁਲਾਜ਼ਮ ਦੇ ਉੱਪਰ ਵੀ ਗੋਲੀਆਂ ਚਲਾਈਆਂ ਗਈਆਂ ਨੇ, ਉਹਨਾਂ ਦੀ ਗੱਡੀ ਦੇ ਉੱਪਰ ਵੀ ਗੋਲੀਆਂ ਲੱਗੀਆਂ ਸੀ ਉਸ ਮਾਮਲੇ ਦੇ ਵਿੱਚ।
ਹਾਂਜੀ, ਹੋਇਆ ਸੀ ਜੀ, ਉਹਨਾਂ ਨੂੰ ਵੀ ਉਹਨਾਂ ਦੇ ਬਿਆਨ ਕਲਮਬੱਧ ਕਰਕੇ ਉਹਨਾਂ ਨੂੰ ਵੀ ਵਿੱਚ ਮੌਕੇ ਦੇ ਗਵਾਹ ਨੇ ਉਹ ਮੇਨ ਗਵਾਹ ਇਸ ਦਾ।
ਤੇ ਜੇਕਰ ਅਸੀਂ ਗੱਲ ਕਰੀਏ ਸਰ, ਜਿਹੜੇ ਵੈਪਨ ਦੇ ਨਾਲ ਗੋਲੀਆਂ ਇਹਨਾਂ ਦੇ ਵੱਲੋਂ ਚਲਾਈਆਂ ਗਈਆਂ ਨੇ, ਕੀ ਉਹ ਲਾਇਸੈਂਸੀ ਨੇ ਜਾਂ ਫਿਰ ਇਹਨਾਂ ਦੇ ਵੱਲੋਂ ਨਜਾਇਜ਼ ਅਸਲੇ ਜਿਹੜੇ ਨੇ ਉਹ ਰੱਖੇ ਗਏ ਨੇ?
ਨਹੀਂ ਜੀ, ਇਹਨਾਂ 'ਚ ਦੀਪੂ ਨਾਂ ਦਾ ਲੜਕਾ ਸੀਗਾ, ਉਹਦੇ ਕੋਲ ਲਾਇਸੈਂਸੀ ਵੈਪਨ ਸੀਗਾ, ਬਾਕੀਆਂ ਕੋਲ ਦੋਵਾਂ ਕੋਲ ਨਜਾਇਜ਼ ਸੀ।
ਤੇ ਇਹਦੇ ਕੋਲੋਂ ਪਤਾ ਲੱਗਾ ਇਹਨੇ ਇਹ ਜਿਹੜੇ ਅਸਲੇ ਨੇ ਕਿਹਦੇ ਕੋਲ ਲਿੱਤੇ ਨੇ, ਕਿੰਨੇ ਪੈਸਿਆਂ ਦੇ ਵਿੱਚ ਲੈ ਕੇ ਆਏ ਨੇ, ਮਾਰਨ ਦੀ ਨੀਅਤ ਦੇ ਨਾਲ ਹੀ ਉੱਥੇ ਪਹੁੰਚੇ ਸੀ ਜਦੋਂ ਝਗੜਾ ਹੁੰਦਾ ਜੀ ਇਹਨਾਂ ਦਾ?
ਹਾਂਜੀ, ਇਹ ਹੁਣ ਇਹਨਾਂ ਦਾ ਰਿਮਾਂਡ ਲਿਆ ਜੀ, ਇਸੇ ਗੱਲ ਤੋਂ ਹੀ ਹੁਣ ਸਾਰੀ ਇਹ ਵੈਰੀਫਿਕੇਸ਼ਨ ਚੱਲ ਰਹੀ ਹੈ।
ਸਰ, ਜੇਕਰ ਅਸੀਂ ਗੱਲ ਕਰੀਏ, ਏਜੰਟ ਦਾ ਪਤਾ ਲਗਾਇਆ ਜਾਏਗਾ ਜਿਹੜਾ ਇਹਨੂੰ ਬਾਹਰ ਭੇਜਣ ਲੱਗਾ ਸੀ, ਕਿਉਂਕਿ ਇਹਦੇ ਉੱਪਰ ਪਰਚਾ ਦਰਜ ਹੈ, ਤਾਂ ਉਸ ਤੋਂ ਬਾਵਜੂਦ ਵੀ ਡਿਪੋਰਟ ਹੋ ਕੇ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਬਾਹਰੋਂ ਆ ਰਹੇ ਨੇ, ਤਾਂ ਇਹ ਵੀ ਇੱਕ ਕ੍ਰਿਮੀਨਲ ਬੰਦਾ ਸੀ, ਤਾਂ ਇਹਨੂੰ ਏਜੰਟ ਬਾਹਰ ਭੇਜ ਰਿਹਾ, ਉਹ ਏਜੰਟ ਦੇ ਉੱਪਰ ਵੀ ਕੋਈ ਕਾਰਵਾਈ ਕੀਤੀ ਜਾਏਗੀ ਇਸ ਮਾਮਲੇ ਦੇ ਵਿੱਚ?
ਕੋਈ ਤਸਦੀਕ ਕਰਦੇ ਹਾਂ, ਤਸਦੀਕ ਕਰਕੇ ਸਾਰੀ ਕੀਤੀ ਜਾਊਗੀ। ਜੇਕਰ ਕਿਸੇ ਦੇ ਵਿੱਚ ਸ਼ਮੂਲੀਅਤ ਪਾਈ ਗਈ ਤਾਂ ਉਹਦੇ ਅਗੇਂਸਟ ਕਾਰਵਾਈ ਅਵਸ਼ਯ ਕੀਤੀ ਜਾਊਗੀ।
ਠੀਕ ਹੈ, ਤਾਂ ਹੁਣ ਪੂਰੇ ਜਿਹੜੇ ਨੌਜਵਾਨ ਨੇ ਉਹ ਫੜੇ ਗਏ ਨੇ ਜਾਂ ਫਿਰ ਕੋਈ ਇਸ ਮਾਮਲੇ ਦੇ ਵਿੱਚ ਹਜੇ ਨੌਜਵਾਨ ਰਹਿ ਗਿਆ ਗ੍ਰਿਫਤਾਰ ਹੋਣ ਵਾਲਾ?
ਇਹਦੇ ਇੱਕ ਬੰਦਾ ਇੱਕ ਹੋਰ ਨਾਮਜ਼ਦ ਹੋਇਆ ਸੀਗਾ, ਸੇਠੀ ਨਾਂ ਦਾ ਲੜਕਾ ਹੈ, ਉਹਦਾ ਵੀ ਪਤਾ ਲੱਗੇ ਬਾਹਰ ਚਲੇ ਗਿਆ, ਉਹਨੂੰ ਸ਼ਬਦ ਤਫਤੀਸ਼ ਕਰਕੇ ਫਿਰ ਉਹਦਾ ਜਿਹੜਾ ਕੀਤਾ ਜਾਊਗਾ।
ਤਾਂ ਸਰ, ਉਸ ਨੌਜਵਾਨ ਦੇ ਵੱਲੋਂ ਹੀ ਇਹਨੂੰ ਏਜੰਟ ਦਾ ਨੰਬਰ ਦਿੱਤਾ ਗਿਆ ਜਿਹੜਾ ਪਹਿਲਾਂ ਨੌਜਵਾਨ ਉਸ ਮਾਮਲੇ ਦੇ ਵਿੱਚ ਬਾਹਰ ਵਿਦੇਸ਼ ਦੇ ਵਿੱਚ ਚਲਾ ਗਿਆ।
ਇਹ ਸਾਰਾ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਅਜੇ ਲੋੜ ਤੋਂ ਪਹਿਲਾਂ ਗੱਲ ਕਹਿਣੀ ਮੁਨਾਸਿਬ ਨਹੀਂ ਹੈ। ਇਹ ਸਾਰਾ ਵੈਰੀਫਾਈ ਕਰਕੇ ਚਲਾਨ 'ਚ ਦੱਸਿਆ ਜਾਊਗਾ।
ਠੀਕ ਹੈ। ਤਾਂ ਤੁਸੀਂ ਵੇਖਿਆ ਕਿ ਸਰਦਾਰ ਸੁਖਬੀਰ ਸਿੰਘ ਹੁਣਾਂ ਦੇ ਵੱਲੋਂ ਪੂਰੀ ਜਾਣਕਾਰੀ ਦਿੱਤੀ ਗਈ ਹੈ। ਫਿਲਹਾਲ ਉਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਇਸ ਮਾਮਲੇ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਮਾਮਲੇ ਦੇ ਵਿੱਚ ਪਹਿਲਾਂ ਵੀ ਕੁਝ ਨੌਜਵਾਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ। ਤਾਂ ਬੇਦੀ ਨਾਮ ਦਾ ਜਿਹੜਾ ਨੌਜਵਾਨ ਹੈ, ਇਹ ਬਿਲਕੁਲ ਉਸ ਘਟਨਾ ਦਾ ਮਾਸਟਰਮਾਈਂਡ ਸੀ ਜੋ ਕਿ ਵਿਦੇਸ਼ ਭੱਜਣ ਲੱਗਾ ਸੀ। ਤਾਂ ਜਦੋਂ ਪੁਲਿਸ ਨੂੰ ਇਤਲਾਹ ਮਿਲਦੀ ਹੈ ਤਾਂ ਥਾਣਾ ਬੀ ਡਿਵੀਜ਼ਨ ਦੇ ਏਐਸਆਈ ਅਮਰਜੀਤ ਆਪਣੀ ਪੁਲਿਸ ਪਾਰਟੀ ਦੇ ਨਾਲ ਪਹੁੰਚਦੇ ਨੇ, ਤਾਂ ਉੱਥੇ ਬੰਬੇ ਤੋਂ ਇਸ ਨੂੰ ਗ੍ਰਿਫਤਾਰ ਕਰਕੇ ਲਿਆਂਦਾ ਜਾਂਦਾ। ਤਾਂ ਜਿਹੜਾ ਇੱਕ ਹੋਰ ਨੌਜਵਾਨ ਤਾਂ ਉਸ ਦੀ ਵੀ ਇਨਵੈਸਟੀਗੇਸ਼ਨ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।